ਗਲਤ ਜਿਹੇ ਰਾਹਾਂ ਤੇ ਪੈ ਗਏ ਜੀ, ਅਸਲ ਤੁਹਾਨੂੰ ਦੱਸੀਏ।
ਅੱਛਾ ਜੀ।
ਇਹਨੇ ਆਪਦਾ ਬਠਿੰਡੇ ਦੇ ਵਿੱਚ ਰਿਹਾਇਸ਼ ਵੀ ਕਰੀ ਹੈ ਕੋਈ, ਮੰਨ ਲਓ ਵਿਆਹ ਕਰਵਾਇਆ, ਪਤਾ ਨਹੀਂ ਕਿਵੇਂ ਵੀ ਕਰਵਾਇਆ ਹਨਾ, ਆਪਾਂ ਨਹੀਂ ਜਾਣਦੇ।
ਹਾਂ। ਹੂੰ। ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਘਵੀਰ ਸਿੰਘ ਕਰਾਸੜੇ, ਸੂਰਤੀਆ।
ਪਿੰਡ ਕਿਹੜਾ ਬਾਬਾ ਜੀ? ਸੂਰਤੀਆ।
ਹਾਂਜੀ, ਸਰਸਾ ਜੀ, ਸਰਸਾ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ? ਸਰਸਾ ਜ਼ਿਲ੍ਹਾ ਪੈਂਦਾ।
ਹਾਂਜੀ,
ਤੇ ਰਘਵੀਰ ਸਿੰਘ ਜੀ, ਤੁਹਾਡੇ ਭੈਣ ਭਰਾ ਕਿੰਨੇ ਨੇ?
ਮੇਰੇ ਭੈਣ ਭਰਾ ਮੇਰਾ ਗੁਰੂ ਦੱਸੂਗਾ।
ਹਾਂਜੀ। ਨਹੀਂ ਬਾਪੂ ਜੀ, ਐ ਨਹੀਂ ਦੱਸ, ਤੁਸੀਂ ਮੈਨੂੰ ਦੱਸ ਦਿਓ ਸਾਨੂੰ ਗੁਰੂ।
ਹਾਂਜੀ, ਮੇਰੇ ਗੁਰੂ ਨੂੰ ਪਤਾ ਹੈ।
ਨਹੀਂ ਬਾਪੂ ਜੀ, ਐ ਨਾ ਕਹੋ ਜੀ।
ਮੇਰਾ ਗੁਰੂ ਕੌਣ ਹੈ ਫਿਰ?
ਤੁਹਾਡਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ, ਦਸ਼ਮੇਸ਼ ਪਿਤਾ ਜੀ।
ਦਸ਼ਮੇਸ਼ ਪਿਤਾ ਜੀ ਦਰਸ਼ਨ ਕਰਨ ਆ ਗਏ।
ਹੁਣ ਤੁਸੀਂ ਦੱਸੋ ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਮੇਰੇ ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਆਏ।
ਠੀਕ ਹੈ ਬਾਪੂ ਜੀ,
ਸ੍ਰੀ ਗੁਰੂ, ਸ੍ਰੀ ਗੁਰੂ, ਸ੍ਰੀ ਗੁਰੂ,
ਠੀਕ ਹੈ ਬਾਪੂ।
ਨਾ ਨਹੀਂ ਦੱਸਦੇ,
ਕੀ ਕਹਿੰਦੇ ਜੀ ਉੱਥੇ ਕੀ ਪਤਾ
ਸ੍ਰੀ ਗੁਰੂ।
ਸਾਨੂੰ ਦੱਸੀ ਜਾਂਦੇ।
ਲੱਗਿਆ ਤੁਹਾਨੂੰ ਜੀ ਇਹਨਾਂ ਬਾਰੇ ਵੀ ਉੱਥੇ ਕੀ ਕਰਦੇ?
ਇਹ ਉੱਥੇ ਜੀ ਇਹਨਾਂ ਦਾ ਇਹ ਆ ਜੀ,
ਇਹ ਮੇਰੇ ਗੁਰੂ ਸੀਗੇ
ਹੂੰ।
ਇਹ ਬਠਿੰਡੇ ਚਲਾਉਂਦੇ ਆ ਜੀ ਆਪਣਾ ਜਿਹੜਾ ਮੋਟਰਸਾਈਕਲ ਰੇਹੜੀ ਨਹੀਂ ਹੁੰਦੀ,
ਆਪਣਾ ਰੇਡ। ਹਾਂ ਹਾਂ, ਬਾਬਾ ਜੀ ਨੂੰ ਪੁੱਛੋ, ਹਾਕਮ ਸਿੰਘ।
ਹਾਂਜੀ ਹਾਂਜੀ।
ਉਹ ਚਲਾਉਂਦੇ ਰਹੇ ਨੇ ਜੀ। ਪਹਿਲਾਂ ਕਾਫੀ ਠੀਕ ਸੀ, ਅੰਮ੍ਰਿਤਧਾਰੀ ਸਿੱਖ ਨੇ ਇਹ,
ਹਾਂਜੀ,
ਜੀ
ਤੇ ਰੌਲ ਵਗੈਰਾ ਵੀ ਲਾਉਂਦੇ ਰਹੇ ਆ, ਗੁਰਬਾਣੀ ਇਹਨਾਂ ਦੇ ਕੰਠ ਹੈ ਤੇ ਕਾਫੀ ਠੀਕ ਸੀ।
ਜੀ।
ਕਹਿੰਦੇ 3-4 ਦਿਨਾਂ ਦਾ ਪਤਾ ਨਹੀਂ ਬਸ ਇਹਨਾਂ ਨੂੰ ਕੀ, ਜਿਵੇਂ ਡਿਪਰੈਸ਼ਨ ਵਾਲੀ ਚੀਜ਼ ਹੁੰਦੀ ਹੈ ਇਦਾਂ ਦਾ, ਕਹਿੰਦੇ ਹਾਲਾਤ ਜ਼ਿਆਦਾ ਗੰਭੀਰ ਹੋ ਗਏ, ਕੱਪੜੇ ਲਾਹ ਦਿੰਦੇ ਸੀ ਜੀ।
ਹੂੰ ਹੂੰ
ਕੱਲ੍ਹ ਤਾਂ ਇਹਨਾਂ ਨੇ ਜਮੀ ਮਤਲਬ ਕਛਹਿਰਾ ਵੀ ਆਪਣਾ ਉਤਾਰਤਾ।
ਹੂੰ।
ਫਿਰ ਅੱਜ ਉਹਨਾਂ ਨੇ ਕਛਹਿਰਾ ਵਗੈਰਾ ਪਾਇਆ, ਜਿਹੜੇ ਦੁਕਾਨਦਾਰ ਆਸੇ ਪਾਸੇ ਸੀਗੇ ਜਿਨ੍ਹਾਂ ਨੇ ਵੀਡੀਓਜ਼ ਭੇਜੀਆਂ ਨੇ, ਤੇ ਜੋ ਅਸੀਂ ਗਏ ਆ ਉੱਥੇ ਇਕੱਲਾ ਕਛਹਿਰਾ ਪਾਇਆ ਵਾ ਸੀ ਤਨ ਤੇ ਇਹਨਾਂ ਦੇ।
ਅੱਛਾ ਜੀ, ਆਹ ਕੱਪੜੇ ਤੁਸੀਂ ਪਵਾਏ ਫਿਰ ਜਾ ਕੇ?
ਤੇ ਹਾਂਜੀ, ਰੇਹੜੀ 'ਚ ਖੜੇ ਸੀ ਤੇ ਮਾਰੀ ਜਾਂਦੇ ਸੀ ਜੀ। ਕੋਈ ਆਏਗਾ ਮਤਲਬ ਰਾਹਗੀਰ ਆਉਂਦਾ ਉਹਨੂੰ ਫੜ ਲੈਂਦੇ, ਕਿਸੇ ਦੇ ਮਾਰਨਾ ਚਲਾ ਚਲਾ ਚੀਜ਼ਾਂ ਮਾਰੀ ਜਾਂਦੇ ਸੀ ਜੀ।
ਤੁਹਾਡੇ ਨਾਲ ਤਾਂ ਨਹੀਂ ਲੜੇ ਲੜੇ, ਤੁਹਾਡੇ ਆਖੇ ਲੱਗ ਗਏ ਫਿਰ?
ਅਸੀਂ ਜੀ ਬਸ ਮੈਂ ਜਾ ਕੇ ਫਤਿਹ ਬੁਲਾਈ, ਬਸ ਉਦੋਂ ਫਿਰ ਇਹ ਸ਼ਾਂਤ ਹੋ ਗਏ। ਕਹਿੰਦੇ ਤੁਸੀਂ, ਮੈਂ ਕਿਹਾ ਜੀ ਮੈਨੂੰ ਗੁਰੂ ਨਾਨਕ ਦੇਵ ਜੀ ਨੇ ਭੇਜਿਆ ਤੁਹਾਡੀ ਸੇਵਾ ਵਾਸਤੇ। ਬਸ ਫਿਰ ਇਹ ਬੈਠ ਗਏ, ਬੈਠ ਕੇ ਫਿਰ ਗੱਲਾਂ ਕਰਨ ਲੱਗੇ, ਪਰ ਸੱਚਖੰਡ ਜਾਣਾ?
ਹੂੰ
ਮੈਂ ਕਿਹਾ ਹਾਂ ਮੈਂ ਚੱਲੂੰ ਤੁਹਾਡੇ ਨਾਲ।
ਹੂੰ। ਤੇ ਨਾਲ ਤੁਰ ਪਏ।
ਹਾਂ ਫਿਰ ਹਾਂਜੀ, ਫਿਰ ਇਹਨਾਂ ਨੇ ਗੁਰਬਾਣੀ ਉੱਥੇ ਤੁਕਾਂ ਬੋਲੀਆਂ ਕਈ, ਮੈਂ ਨਾਲ ਬੋਲਣ ਲੱਗ ਗਿਆ, ਫਿਰ ਸ਼ਾਂਤ ਹੋ ਗਈ। ਫਿਰ ਗੱਡੀ ਦੇ ਵਿੱਚ ਵੀ ਗੁਰਬਾਣੀ ਬੋਲਦੇ ਹੀ ਆਏ ਆ ਜੀ।
ਵਾਹਿਗੁਰੂ ਵਾਹਿਗੁਰੂ।
ਮੇਰਾ ਨਾਮ ਬਾਪੂ ਗੁਰਪ੍ਰੀਤ ਸਿੰਘ ਆ, ਇਹ ਵੀਰੇ ਦਾ ਨਾਮ ਸਤਵੀਰ ਸਿੰਘ ਆ, ਇਹ ਵੀਰਾ ਹੈਗਾ ਸਦਾਮ ਹੁਸੈਨ, ਹਨਾ।
ਗੁਰਪ੍ਰੀਤ ਸਿੰਘ, ਸਤਵੀਰ ਸਿੰਘ, ਸਦਾਮ ਹੁਸੈਨ।
ਇਹ ਤੁਹਾਨੂੰ ਲੈ ਕੇ ਆਏ ਨੇ ਵੀ ਨਾਲ ਆਇਆ ਵੀਰਾ।
ਹਾਂਜੀ
ਹਾਂਜੀ।
ਤੁਸੀਂ ਕਿੱਥੋਂ, ਕੀ ਨਾਂ ਤੁਹਾਡਾ?
ਸਰ ਜੀ ਕੋਲੇ ਲੈਣੇ, ਰਾਜੂ ਹੈ ਜੀ ਮੇਰਾ।
ਰਾਜੂ ਵੀਰੇ, ਧੰਨਵਾਦ। ਇਹ ਤਿੰਨੋਂ ਵੀਰੇ ਤੈਨੂੰ ਲੈ ਕੇ ਆਏ ਨਾ ਬਾਪੂ ਉੱਥੋਂ ਬਠਿੰਡੇ ਤੋਂ।
ਹਾਂਜੀ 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 ਹਾਂਜੀ।
ਬਠਿੰਡੇ ਕਿਹੜੇ ਚੌਂਕ 'ਚ ਸੀਗੇ ਤੁਸੀਂ?
ਬਠਿੰਡੇ ਮੈਂ ਹੈਗਾ ਸਰ ਜੀ, ਰਾਜੂ ਦੇ ਘਰੇ,
ਰਾਜੂ ਦੇ ਘਰੇ। ਚੌਂਕ ਕਿਹੜਾ ਸੀ?
ਨਹੀਂ ਨਹੀਂ, ਚੌਂਕ ਬਾਪੂ ਜੀ, ਚੌਂਕ
ਬਠਿੰਡਾ ਨੰਬਰ 5, ਚੌਂਕ ਨੰਬਰ 5।
ਨਹੀਂ,
ਹਾਂਜੀ, ਬਠਿੰਡਾ 1 ਬਟਾ
ਹਮੀਰਗੜ੍ਹ ਸੀ, ਹਾਜੀ ਰਤਨ ਚੌਕ।
ਹਾਜੀ ਰਤਨ ਚੌਕ।
ਹਾਜੀ ਰਤਨ ਚੌਂਕ।
ਹਾਜੀ ਰਤਨ 1 ਬਟਾ
ਹਾਂਜੀ,
ਇੱਕ ਬਟਾ, ਹਾਂ।
1 ਉੱਥੇ ਸੀਗੇ ਆਪਾਂ, ਰਾਜੂ ਸੀ ਤੂੰ
ਅੱਛਾ,
ਹਾਂ, ਹਾਜੀ ਰਤਨ ਚੌਕ,
ਹਾਜੀ ਰਤਨ।
ਇਹ ਜਿਹੜਾ
ਹਾਜੀ ਰਤਨ।
ਠੀਕ ਹੈ ਜੀ।
1 ਬਟਾ 2 ਬਟੇ ਬੋਲਦੇ ਆ ਨਾ ਜੀ, ਇਹਨਾਂ ਦਾ ਕੋਈ ਜ਼ਮੀਨੀ ਮਸਲਾ ਹੈ। ਉਹ ਕਾਗਜ਼ ਦੇ ਉੱਤੇ ਲਿਖਿਆ ਵੀ ਕੋਈ 2/3 ਕੋਈ ਜ਼ਮੀਨ ਇਹਦੀ ਭਰਾਵਾਂ ਨੂੰ ਦਿੱਤੀ ਜਾਊਗੀ, ਕੁਛ ਇਸ ਤਰ੍ਹਾਂ ਦਾ। ਉਹ ਜ਼ਮੀਨ ਦੇ ਮਸਲੇ 'ਚ ਹੀ ਇਹ ਡਿਪਰੈਸ਼ਨ 'ਚ ਨੇ।
ਉਹ ਚੀਜ਼ ਬਾਰ-ਬਾਰ ਦੁਹਰਾਈ ਜਾਂਦੇ।
ਉਹ ਚੀਜ਼ 2 ਵਟਾ ਕਰ ਦਾਂਗੇ ਜੀ, 3 ਵਟਾ ਕਰ ਦਾਂਗੇ ਜੀ।
ਬਾਪੂ ਕਿਹੜਾ ਪਿੰਡ ਆ ਤੁਹਾਡਾ ਪਿੱਛਾ?
ਮੇਰਾ ਫਿਰ ਅੱਛੀ ਅਸਲੀ ਪਿੰਡ ਤਾਂ ਸੂਰਤ ਗਿਆ ਜੀ।
ਸੂਰਤੀ ਆਈ ਆ।
ਹਾਂਜੀ ਹਾਂਜੀ।
ਉੱਥੇ ਜ਼ਮੀਨ ਆ ਤੁਹਾਡੀ? ਤੁਹਾਡੇ ਦੋ ਭਰਾ ਉੱਥੇ ਰਹਿੰਦੇ ਆ?
ਨਹੀਂ,
ਤਿੰਨ?
ਅਸੀਂ ਤਿੰਨ ਭਰਾ ਸੀਗੇ, ਮੇਰੀ ਤਾਂ ਮਾਂ ਮਰੀ ਹੋਈ ਹੈ।
ਅੱਛਾ ਜੀ, ਅੱਛਾ ਜੀ, ਠੀਕ।
ਹਾਂਜੀ।
ਬਾਪੂ
ਬਾਪੂ ਮਰਿਆ ਹੋਇਆ,
ਭਰਾ
ਭਰਾ ਮਰਿਆ ਵਰਗੇ ਦਾ।
ਨਾ ਨਾ ਕਹਿ ਯਾਰ ਬਾਪੂ, ਨਾਲ ਦੇ ਗੇਲਾ ਨਾਲ ਦਾ ਜੰਮਿਆ ਤੇਰੇ,
ਕਿਉਂ? ਗੇਲਾ ਮੇਰਾ ਭਰਾ ਗੇਲਾ। ਹਾਂਜੀ, ਹਾਂ, ਗਊਸ਼ਾਲਾ ਦੀ ਸੇਵਾ ਬਹੁਤ ਕਰਦਾ ਫਿਰ।
ਉਹਦੇ ਭਤੀਜੇ ਵੀ ਆ ਤੇਰੇ, ਦੋ ਮੁੰਡੇ ਆ ਉਹਦੇ, ਮੁੰਡੇ ਉਹਦੇ ਇੱਕ ਮੁੰਡਾ ਸੂਰਤੀਏ ਰਹਿੰਦਾ ਉਹ ਵੀ।
ਹਾਂਜੀ ਹਾਂਜੀ, ਉਹਦੀ ਸੇਵਾ ਤਾਰ ਗਈ ਫਿਰ ਉਹਨੂੰ। ਇੱਕ ਮੁੰਡਾ ਉਹਦੇ ਤੋਂ। ਹਾਂਜੀ, ਸੂਰਤ ਹੀ ਰਹਿੰਦਾ ਗੇਲਾ, ਉਹਦਾ ਇੱਕ ਮੁੰਡਾ ਹੋਰ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਰਘਵੀਰ ਸਿੰਘ ਜੀ ਗੁਰੂ ਦਾ ਸਿੰਘ ਆ, ਖਾਲਸਾ ਵਾ। ਜਿਹੜੀ ਮੋਟਰਸਾਈਕਲ ਰੇਹੜੀ ਆ ਉਹ ਚਲਾ ਕੇ ਆਪਦਾ ਗੁਜ਼ਾਰਾ ਕਰਦਾ ਸੀ, ਕਿਰਤ ਕਮਾਈ ਕਰਦਾ, ਗੁਰੂ ਦਾ ਖਾਲਸਾ ਸਿੱਖ ਆ।
ਗੁਜ਼ਾਰਾ ਕਰ ਰਿਹਾ। ਹਾਂਜੀ, ਸਿੱਖ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ,
ਪਰ ਅੱਜ ਬਾਪੂ ਜੀ ਦੇ ਹਾਲਾਤ ਇੰਨੇ ਮਾੜੇ ਸੀ, ਜਦੋਂ ਸਾਨੂੰ ਵੀਡੀਓ ਆਈ ਬਾਈ ਉਹਨਾਂ ਨੇ ਭੇਜੀ, ਤਾਂ ਮੰਨ ਲਓ ਦੇਖ ਕੇ ਸਾਨੂੰ ਵੀ ਇੱਕਦਮ ਬੜਾ ਤਕਲੀਫ ਹੋਈ ਵੀ ਜਮਾ ਇੱਕ ਬਜ਼ੁਰਗ ਬਿਨਾਂ ਕੱਪੜਿਆਂ ਤੋਂ ਅਲਫ ਨੰਗਾ ਸੜਕ ਦੇ ਉੱਤੇ ਘੁੰਮ ਰਿਹਾ। ਤਾਂ ਅਸੀਂ ਤੁਰੰਤ ਹੀ ਵੀਰੇ ਉਹਨਾਂ ਨੂੰ ਫੋਨ ਕੀਤਾ, ਸਤਵੀਰ ਵੀਰੇ ਹੁਣੀ, ਹਾਲਾਂਕਿ ਇਹਨਾਂ ਦਾ ਇਲਾਕਾ ਉੱਥੋਂ 30-35 ਕਿਲੋਮੀਟਰ ਦੂਰ ਆ, ਤੇ ਇਹ ਉੱਥੋਂ ਜਾ ਕੇ ਇਹਨਾਂ ਨੂੰ ਲੈ ਕੇ ਆ ਕੇ ਇੱਥੇ ਬਾਪੂ ਜੀ ਨੂੰ ਸੁਪਨਿਆਂ ਦੇ ਘਰ ਪਹੁੰਚੇ, Manukhta di sewa ਪਰਿਵਾਰ 'ਚ ਛੱਡਣ ਆਏ ਨੇ।
ਸਿੰਘੇ ਵਾਲੇ, ਸੰਘੇੜਾ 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 ਸੰਘੇੜਾ,
ਸਤਵੀਰ ਵੀਰੇ ਹੁਣੀ ਤੁਹਾਡਾ ਪੈ ਜਾਂਦਾ ਵੀਰੇ ਰਾਮਪੁਰਾ ਹਨਾ,
ਰਾਮਪੁਰਾ
ਰਾਮਪੁਰਾ ਜੀ।
ਰਾਮਪੁਰਾ ਫੂ,
ਹਾਂਜੀ।
ਰਾਮਪੁਰਾ ਫੂਲ।
ਉੱਥੋਂ ਦੇ ਰਹਿਣ ਵਾਲੇ ਨੇ ਵੀਰੇ ਹੁਣੀ। ਤੇ ਇਹ ਬਠਿੰਡੇ ਚੌਂਕ ਸੀਗਾ ਕਿਹੜਾ,
ਫਿਰ ਉੱਥੇ ਕੋਈ ਚੀਜ਼ ਰਹਿੰਦੀ ਹੈ, ਹੈਗੀ ਹੈ,
ਹਾਜੀ ਰਤਨ ਚੌਕ।
ਹਾਜੀ ਰਤਨ ਚੌਂਕ 'ਚ ਬੈਠੇ ਸੀਗੇ। ਤੇ ਫਿਰ ਆਪਣੇ ਸਤਵੀਰ ਵੀਰਾ ਤੇ ਆਪਣੇ ਸਦਾਮ ਹੁਸੈਨ ਵੀਰੇ ਹੁਣੀ, ਇਹ ਟੀਚਰ ਨੇ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ, ਪੜ੍ਹਾਉਂਦੇ ਨੇ।
ਹਾਂਜੀ,
ਸਾਡੇ ਸੁਪਨਿਆਂ ਦੇ ਘਰ ਨਾਲ Manukhta di sewa ਪਰਿਵਾਰ ਨੂੰ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਪਹਿਲਾਂ ਵੀ ਕੁਝ ਸੇਵਾਵਾਂ ਅਸੀਂ ਰਲ ਕੇ ਕੀਤੀਆਂ ਵਾ। ਰੇਖਾ ਭੈਣ ਸਾਡੇ ਕੋਲ ਰਹਿ ਰਹੀ ਹੈ ਇੱਥੇ। ਤੇ ਬਸ ਅੱਜ ਬਾਪੂ ਜੀ ਦਾ ਵੀ ਜਿਵੇਂ ਕਹਿ ਦਈਏ ਦਾਣਾ ਪਾਣੀ ਇੱਥੇ ਲਿਖਿਆ ਸੀ ਤੇ ਆਟਾ ਇੱਥੇ ਗੁੰਨਿਆ ਪਿਆ ਸੀ, ਸ਼ਾਇਦ ਬਾਪੂ ਜੀ ਵੀ ਤਾਂ ਹੀ ਪਹੁੰਚ ਗਏ।
ਖਤਮ ਹੈ। ਹਾਂਜੀ ਹਾਂਜੀ
ਤੇ ਸਤਵੀਰ ਵੀਰੇ ਨੇ ਤੇ ਸਦਾਮ ਵੀਰੇ ਨੇ, ਰਾਜੂ ਵੀਰੇ ਨੇ ਇਹ ਉਪਰਾਲਾ ਕੀਤਾ, ਬਠਿੰਡੇ ਤੋਂ ਬਾਪੂ ਰਘਵੀਰ ਸਿੰਘ ਨੂੰ ਲੈ ਕੇ ਪਹੁੰਚੇ ਨੇ ਇੱਥੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸ਼ਮਸ਼ੇਰ ਸਿੰਘ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸ਼ਮਸ਼ੇਰ ਸਿੰਘ ਜੀ, ਸ਼ੁਕਰੀਆ ਪਹਿਲਾਂ ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਬਾਈ ਜੀ, ਬਾਈ ਜੀ ਪੈਰੀ ਪੈਣਾ ਤੁਹਾਡੇ ਬਾਈ ਜੀ।
ਜਿਉਂਦੇ ਵਸਦੇ ਰਹੋ ਬਾਈ। ਬਾਪੂ ਰਘਵੀਰ ਸਿੰਘ ਜੀ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚ ਗਏ ਆ ਜੀ, ਬਹੁਤ ਬਹੁਤ ਧੰਨਵਾਦ,
ਮੈਂ ਕਰਨਾ ਹੀ ਸੀ ਫੋਨ ਬਾਈ ਜੀ ਮੈਂ ਤੁਹਾਨੂੰ, ਔਰ ਮੈਂ ਸੱਚੀ ਬਹੁਤ ਮੈਂ ਪਿਆਰ ਕਰਦਾ ਤੁਹਾਨੂੰ ਬਾਈ ਜੀ।
ਸ਼ੁਕਰੀਆ ਬਾਈ, ਸ਼ੁਕਰੀਆ, ਸ਼ੁਕਰੀਆ ਬਾਈ, ਤੁਹਾਡਾ ਬਹੁਤ ਧੰਨਵਾਦ। ਦੁਨੀਆ ਤੋਂ ਉੱਥੋਂ ਦੀ ਬਹੁਤ ਲੰਘੀ ਜਾਂਦੀ ਸੀ, ਲੱਖਾਂ ਲੋਕ ਬਾਪੂ ਦੇ ਕੋਲ ਦੀ ਲੰਘੇ ਹੋਣੇ ਉੱਥੇ ਨੰਗੇ ਫਿਰਦੇ ਤੋਂ, ਪਰ ਤੁਹਾਡੀ ਮਨ ਦੇ ਵਿੱਚ ਇਹ ਵਿਚਾਰ ਕਿਉਂ ਆਇਆ, ਤੁਸੀਂ ਕਿਉਂ ਇਹਦਾ ਹਾਰਾ ਨਾਰਾ ਮਾਰਿਆ?
ਹਾਂਜੀ ਬਾਈ ਜੀ।
ਇਹ ਵੱਡੀ ਗੱਲ ਆ।
ਬਾਈ ਇੱਕ ਨਾ ਇੱਕ ਮਾਣ ਹੁੰਦਾ ਹਨਾ ਬਾਈ, ਮੈਨੂੰ ਮਾਣ ਸੀ ਵੀ ਬਾਈ ਨੂੰ ਮੈਂ ਕਰੂੰਗਾ ਤਾਂ ਬਾਈ ਜੀ ਦੀ ਟੀਮ ਪਹੁੰਚੂਗੀ ਹਨਾ।
ਵਾਹਿਗੁਰੂ।
ਵੀ ਬਾਈ ਮੈਨੂੰ ਇਹ ਮਾਣ ਸੀਗਾ ਤੇ ਮੇਰਾ ਮਾਣ ਟੁੱਟਣ ਨਹੀਂ ਦਿੱਤਾ ਤੁਸੀਂ ਹਨਾ।
ਜੀ ਜੀ ਜੀ, ਧੰਨਵਾਦ ਬਾਈ, ਧੰਨਵਾਦ।
ਮੈਨੂੰ ਸੱਚੀ ਮੈਂ ਅੱਖਾਂ ਭਰ ਆਉਂਦੀਆਂ ਨੇ ਇਹ ਚੀਜ਼ਾਂ ਦੇਖ ਕੇ ਹਨਾ ਵੀ ਮੈਂ ਵੀਡੀਓ ਦੇਖਦਾ ਬਾਈ ਬੜਾ ਸੀ ਯਾਰ ਬਾਈ ਹਨਾ।
ਇਹਨਾਂ ਦੀ ਹਾਲਤ ਉੱਥੇ ਕੀ ਸੀ, ਪ੍ਰੋਬਲਮ ਕੀ ਸੀ, ਪਤਾ ਲੱਗਿਆ ਹੋਊ ਤੁਹਾਨੂੰ ਸਾਰੀ?
ਮੈਂ ਤੁਹਾਨੂੰ ਦੱਸਦਾ ਬਾਈ ਜੀ ਵੀ ਹਫਤਾ ਪਹਿਲਾਂ ਬਾਈ ਜੀ ਜਮਾ ਨਾਰਮਲ, ਜਿਵੇਂ ਨਾਰਮਲ ਇਨਸਾਨ ਕੰਮ ਕਰਦੇ ਆ, ਹਾਰਡ ਵਰਕਿੰਗ, ਰੇਹੜੀ ਚਲਾਉਂਦੇ ਸੀ ਮੋਟਰਸਾਈਕਲ ਵਾਲੀ ਬਾਈ ਜੀ ਮੰਡੀ 'ਚ ਆਪਣੇ ਬਠਿੰਡੇ।
ਅੱਛਾ ਜੀ। ਜੀ
ਪਤਾ ਨਹੀਂ ਰੱਬ ਜਾਣੇ 4-5 ਦਿਨਾਂ ਤੋਂ day by day, day by day ਹਾਲਤ ਖਸਤਾ ਹੋ ਰਹੀ ਸੀ ਬਾਈ ਇਹਨਾਂ ਦੀ।
ਜੀ। ਰੇੜੀ ਰੂੜੀ ਹੁਣ ਇਹਨਾਂ ਦੀ ਕੰਟਰੋਲ 'ਚ ਉੱਥੇ ਰੱਖੀ ਹੋਈ ਹੈ, ਕਿਤੇ ਸਾਂਭੀ ਹੋਈ ਹੈ, ਕਿਤੇ ਉਹ ਨਾ ਲੈ ਜਾਵੇ ਕੋਈ ਚੱਕ ਕੇ।
ਜਦੋਂ ਨਾ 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 ਬਾਈ ਜੀ, ਪੱਕਾ ਪ੍ਰਬੰਧ ਕਰਕੇ ਬਾਈ ਜੀ ਹੋਰਾਂ ਨੂੰ ਮੈਂ ਥਾਣੇ ਜਮ੍ਹਾਂ ਕਰਾ ਕੇ ਬਾਈ ਜੀ ਹੋਰਾਂ ਨੂੰ ਭੇਜਤੀ, ਜੇ ਉਹਨਾਂ ਦੇ ਥਾਣੇ ਵਾਲਿਆਂ ਦੇ ਮੇਨ ਦੇ ਕਰਾ ਕੇ ਸਾਈਨ ਭਾਜੀ ਹੋਰਾਂ ਨੂੰ ਭੇਜਤੀ।
ਆ ਗਈ ਸੇਪੀ, ਆ ਗਈ ਫਿਰ ਤਾਂ। Manukhta di sewa ਸਭ ਤੋਂ ਵੱਡੀ ਸੇਵਾ।
ਬਸ ਠੀਕ ਆ, ਠੀਕ ਆ।
ਹਾਂਜੀ, ਉਹ ਨਹੀਂ ਕੋਈ ਬਾਈ ਜੀ। ਤੇ ਇਹ ਆ ਗਏ ਭਾਜੀ?
ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ ਸਾਡੇ
ਪਤਾ ਨਹੀਂ ਬਾਈ ਜੀ 2-3 ਦਿਨਾਂ ਤੋਂ ਨਾ ਇਹਨਾਂ ਦੇ ਵੀ ਪਰਸੋਂ ਇਹ ਅੰਮ੍ਰਿਤਧਾਰੀ ਸਿੰਘ ਨੇ ਜੀ।
ਜੀ।
ਵੀ ਮੈਨੂੰ ਉੱਥੋਂ ਪਤਾ ਲੱਗਿਆ ਬਾਈ ਜੀ, ਪਰਸੋਂ ਪਾਇਆ ਸੀ ਚੋਲਾ ਜੀ, ਪਰਸੋਂ ਥੋੜਾ ਗੁੱਸੇ 'ਚ ਬੋਲੀ ਗਏ, ਕੱਲ ਹੋਰ ਹਾਲਤ ਖਰਾਬ ਹੋਈ ਬਾਈ, ਤੇ ਅੱਜ ਇਹਨਾਂ ਦੀ ਵੀ ਕੱਪੜਿਆਂ ਤੋਂ ਬਾਹਰ ਹੋ ਗਏ ਜੀ।
ਹੂੰ ਹੂੰ।
ਮੈਂ ਇਹ ਵੀ ਕੱਲ ਵੀ ਵੀਡੀਓ ਪਾਈ ਬਾਈ ਜੀ, ਕੱਲ ਅੱਜ ਵੀ ਬਾਈ ਹੋਰਾਂ ਨੂੰ ਰਿਕੁਐਸਟ ਕੀਤੀ ਵੀ ਬਾਈ ਜੀ ਪਲੀਜ਼ ਹਨਾ ਵੀ ਹੈਲਪ ਕਰੋ, ਤੇ ਇਹ ਚੀਜ਼ ਸੀ ਬਾਈ ਜੀ।
ਨਹੀਂ, ਬਹੁਤ ਸ਼ੁਕਰੀਆ ਬਾਈ ਤੁਹਾਡਾ ਸ਼ਮਸ਼ੇਰ ਸਿੰਘ ਜੀ, ਧੰਨਵਾਦ।
ਬਾਈ ਮੈਂ ਆ ਕੇ ਜਾਊਂ ਤੁਹਾਨੂੰ ਬਾਈ, ਮਿਲ ਕੇ ਜਾਊਂ ਮੈਂ।
ਕੋਈ ਗੱਲ ਨਹੀਂ ਬਾਈ, ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।
Thank you ਵੀਰੇ,
ਸਤਿ ਸ਼੍ਰੀ ਅਕਾਲ।
ਭਤੀਜੇ ਨਾਲ ਵੀ ਦਵਾਈ ਮਿਲੀ।
ਸਤਿ ਸ਼੍ਰੀ ਅਕਾਲ ਵੀਰੇ।
ਇਹਨਾਂ ਨੇ ਭਤੀਜੇ ਦਾ ਨੰਬਰ ਲਿਆਂਦਾ ਜੀ,
ਭਤੀਜੇ ਦਾ ਨੰਬਰ ਮਿਲਿਆ ਜੀ ਸਾਨੂੰ। ਹਾਂ, ਅਸੀਂ ਤੁਰਨ ਲੱਗੇ ਹਾਂ ਜਦੋਂ ਉੱਥੇ
ਇਹਨਾਂ ਦੇ ਭਤੀਜੇ ਦਾ? ਹਾਂ
ਉਹਦੀ ਮਿਲਿਆ ਜੀ, ਨਹੀਂ ਤਾਂ ਗੱਲ ਅਸੀਂ ਕਰ ਲੈਂਦੇ ਹਾਂ।
ਦੁਕਾਨਦਾਰਾਂ ਨੇ ਸਾਨੂੰ ਲਿਖ ਕੇ ਦਿੱਤਾ, ਅਸੀਂ ਤੁਰਨ ਲੱਗੇ ਉਹਦੀ ਦਿੱਤਾ ਜੀ ਉਹਨਾਂ ਨੇ ਨੰਬਰ। ਇਹਦੇ ਭਤੀਜੇ ਦਾ ਨੰਬਰ ਹੈ ਜੀ।
ਜੀ, ਲਾ ਕੇ ਕਾਲਿੰਗ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੌਣ ਬੋਲਦੇ ਹੋ ਜੀ ਤੁਸੀਂ?
ਤੁਸੀਂ ਕਿੱਥੋਂ ਵੀਰੇ?
ਮੈਂ ਗੁਰਪ੍ਰੀਤ ਬੋਲ ਰਿਹਾ ਵੀਰੇ, ਲੁਧਿਆਣੇ ਤੋਂ, Manukhta di sewa ਸਭ ਤੋਂ ਵੱਡੀ ਸੇਵਾ ਤੋਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਵੀਰ ਜੀ। ਇੱਕ
ਵੀਰ ਜੀ, ਅਸੀਂ ਤਾਂ ਸੂਰਤੀਏ ਤੋਂ ਬੋਲਦੇ ਹਾਂ, ਸੂਰਤੀਆ ਪਿੰਡ।
ਹਾਂ, ਸੂਰਤੀਆ ਤੋਂ। ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਵੀਰੇ, ਇੱਕ ਨਾ ਸਾਨੂੰ ਬਾਪੂ ਜੀ ਬਠਿੰਡੇ ਤੋਂ ਮਿਲੇ ਨੇ, ਉਹਨਾਂ ਦਾ ਨਾਂ ਹੈਗਾ ਰਘਵੀਰ ਸਿੰਘ।
ਅੱਛਾ ਜੀ।
ਉਹ ਬਹੁਤ ਅਪਸੈਟ ਹੋਏ ਹੋਏ ਆ, ਕੱਪੜੇ ਲਾਹ ਕੇ ਨੰਗੇ ਹੀ ਘੁੰਮਦੇ ਸੀਗੇ ਉੱਥੇ ਬਾਜ਼ਾਰ 'ਚ ਬਠਿੰਡੇ।
ਅੱਜ ਜੀ, ਅੱਜ?
ਹਾਂਜੀ, ਹਾਜੀਪੁਰ ਚੌਂਕ 'ਚ ਨਾ,
ਹਾਂਜੀ।
ਉੱਥੋਂ ਲੈ ਕੇ ਆਏ ਆ ਜੀ ਵੀਰ ਹੋਣੀ ਸਾਡੇ ਕੋਲੇ, ਲੁਧਿਆਣੇ ਲੈ ਕੇ ਆਏ ਨੇ Manukhta di sewa ਤੇ।
ਅੱਛਾ ਜੀ।
ਤੇ ਸਾਨੂੰ ਉੱਥੋਂ ਨੰਬਰ ਮਿਲਿਆ ਜੀ ਤੁਹਾਡਾ, ਵੀ ਤੁਹਾਡੇ ਚਾਚਾ ਜੀ ਆ ਜਾਂ ਤਾਇਆ ਜੀ ਆ?
ਨਹੀਂ, ਮੇਰੀ ਗੱਲ ਨਾ ਤੁਸੀਂ ਇੱਕ ਵਾਰੀ ਧਿਆਨ ਨਾਲ ਸੁਣੋ ਜੀ।
ਹਾਂਜੀ,
ਮੇਰੇ ਤਾਇਆ ਜੀ ਹੈ ਜੀ ਇਹ, ਮੰਨ ਲਓ ਵੀ ਮੇਰੇ ਸਕੇ ਤਾਇਆ ਜੀ ਨਹੀਂ ਹੈਗੇ, ਮੰਨ ਲਈ ਵੀ ਘਰਾਂ ਦੇ ਵਿੱਚੋਂ ਹੈ, ਠੀਕ ਹੈ।
ਓਕੇ ਜੀ ਜੀ ਜੀ, ਠੀਕ ਹੈ ਜੀ, ਠੀਕ ਹੈ।
ਤੇ ਇਹਨੇ ਮੰਨ ਲਓ ਵੀ ਆਪਦਾ,
ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਹੈਗਾ ਜੀ, ਕੋਈ ਇਹਦਾ ਭਰਾ ਜਾਂ ਕੋਈ ਹੋਰ?
ਤੁਸੀਂ ਮੇਰੀ ਨਾ ਇੱਕ ਗੱਲ ਬਿਲਕੁਲ ਤਰੀਕੇ ਨਾਲ ਸੁਣੋ।
ਹੈਲੋ।
ਹਾਂਜੀ ਹਾਂਜੀ।
ਇਹਦਾ ਨਾ ਮੰਨ ਲਓ ਵੀ ਭਰਾ ਸਕਾ ਤਾਂ ਹੈ ਨਹੀਂ।
ਜੀ।
ਠੀਕ ਹੈ, ਇਹਦੇ ਮੰਨ ਲਓ ਵੀ ਪਾਪਾ ਜੀ ਦੇ ਦੋ ਵਿਆਹ ਸੀਗੇ।
ਅੱਛਾ ਜੀ।
ਇਹਦੀ ਮਾਤਾ ਜੀ ਗੁਜ਼ਰ ਗਈ ਸੀਗੀ।
ਠੀਕ ਹੈ ਜੀ, ਠੀਕ ਹੈ।
ਉਹਨਾਂ ਨੇ ਫਿਰ ਦੁਬਾਰਾ ਵਿਆਹ ਲਿਆ ਸੀਗਾ।
ਠੀਕ ਹੈ ਜੀ, ਠੀਕ ਹੈ।
ਤੇ ਉਹ ਦੂਜੇ ਦੋ ਭਾਈ ਹੈਗੇ, ਉਹਨਾਂ ਨੂੰ ਇਹਨੇ ਤੰਗ ਤੁੰਗ ਕਰਿਆ, ਇਹਨੇ ਜ਼ਮੀਨ ਹੋ ਗਈ ਸੀਗੀ ਇਹਦੇ ਨਾਲ 1.75 ਕਿੱਲੇ ਇਹ ਆਪਦੀ ਜ਼ਮੀਨ ਜਮੂਨ ਵੀ ਵੇਚ ਕੇ ਗਲਤ ਜੀ ਰਾਹਾਂ ਤੇ ਪੈ ਗਏ ਜੀ।
ਜੀ।
ਅਸਲ ਤੁਹਾਨੂੰ ਦੱਸੀਏ, ਇਹਨੇ ਆਪਦਾ ਬਠਿੰਡੇ ਦੇ ਵਿੱਚ ਰਿਹਾਇਸ਼ ਵੀ ਕਰੀ ਹੈ ਕੋਈ, ਮੰਨ ਲਓ ਵਿਆਹ ਕਰਵਾਇਆ, ਪਤਾ ਨਹੀਂ ਕਿਵੇਂ ਵੀ ਕਰਵਾਇਆ ਹਨਾ, ਆਪਾਂ ਨਹੀਂ ਜਾਣਦੇ ਇਹਦੇ ਬਾਰੇ।
ਅੱਛਾ ਜੀ। ਹਾਂ। ਹੂੰ।
ਤੇ ਹੁਣ ਥੋੜਾ ਜਿਹਾ ਅਪਸੈਟ ਹੋ ਗਿਆ ਜੀ।
ਹੁਣ ਤਾਂ ਬਾਹਲਾ ਅਪਸੈਟ ਹੋਇਆ ਫਿਰਦਾ ਬਾਈ।
ਤੁਸੀਂ ਦੱਸੋ ਜੀ, ਅਸੀਂ ਤਾਂ ਇਹਨੂੰ ਹੁਣ ਘਰੇ ਪਹੁੰਚਦਾ ਕਰ ਸਕਦੇ ਹਾਂ। ਮੇਰੇ ਕੋਲ ਕੱਲ ਫੋਨ ਵੀ ਆਇਆ ਸੀ ਬਾਈਆਂ ਦਾ।
ਹਾਂਜੀ, ਹੁਣ ਤਾਂ ਜੀ ਅਸੀਂ ਇੱਥੇ Manukhta di sewa ਤੇ ਲੈ ਆਏ ਹਾਂ ਤੇ
ਹਾਂਜੀ ਬਾਈ।
ਸਰਸੇ ਜੀ।
5-4 ਦਿਨ ਅਸੀਂ ਰੱਖਾਂਗੇ, ਥੋੜਾ ਸੈੱਟ ਹੋ ਲੈਣ ਦਿਓ, ਤੁਸੀਂ ਗੇੜਾ ਮਾਰਿਓ। ਅਸੀਂ ਚਾਹੁੰਦੇ ਜੀ ਇਹ ਠੀਕ ਹੋ ਜਾਵੇ ਤਾਂ ਆਪਦੇ ਘਰੇ ਚਲੇ ਜਾਵੇ, ਬਾਕੀ ਇਹਦੇ ਕਰਮ ਆ ਬਾਈ।
ਠੀਕ ਹੈ ਬਾਈ ਜੀ, ਤੁਹਾਡਾ ਨੰਬਰ ਹੀ ਹੈ ਨਾ?
ਹਾਂਜੀ ਹਾਂਜੀ, ਸਾਡਾ ਹੀ ਨੰਬਰ ਹੈ।
ਕੋਈ ਗੱਲ ਨਹੀਂ ਵੀਰ ਜੀ, ਜਿਵੇਂ ਵੀ ਤੁਸੀਂ ਕਹੋਗੇ ਅਸੀਂ ਉਵੇਂ ਹਾਜ਼ਰ ਹਾਂ। ਬਾਕੀ ਥੋੜਾ ਜਿਹਾ ਗਲਤੀਆਂ ਇਸੇ 'ਚ ਹੀ ਆ ਸਾਰੀਆਂ।
ਚਲੋ ਬੰਦੇ ਦੀਆਂ ਕਮੀਆਂ,
ਹੁਣ ਤਾਂ ਚਲੋ ਇੱਕ ਵਾਰੀ ਜਦੋਂ ਅਪਸੈਟ ਹੀ ਹੋ ਗਿਆ ਨਾ, ਹੁਣ ਤਾਂ ਇਹਦਾ ਕੀ ਕਸੂਰ ਕਰੀਏ, ਕੀ ਹੋ ਹਨਾ।
ਹਾਂ ਬਾਕੀ ਕਮੀਆਂ ਤਾਂ ਬੰਦੇ ਦੇ ਹੁੰਦੀਆਂ ਬਾਈ, ਚਲੋ ਸਾਰਿਆਂ 'ਚ ਹੀ ਆ। ਪਰ ਹੁਣ ਜਿਹੜੇ ਇਹਦੇ ਹਾਲਾਤ ਆ ਬਾਈ, ਹੁਣ ਤਾਂ ਮਤਲਬ ਇਦਾਂ ਦੇ ਆ ਵੀ ਨਗਨ ਵਾਸਤਾ ਜਮਾਂ ਬਿਨਾਂ ਕੱਪੜਿਆਂ ਤੋਂ ਅਲਫ ਨੰਗਾ ਘੁੰਮਦਾ ਸੀ ਉੱਥੇ, ਕਸ਼ਹਿਰਾ ਵੀ ਲਾਤਾ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਚਲੋ ਤੁਸੀਂ ਦੱਸੋ ਜੀ ਕਿਵੇਂ ਕਰਨਾ ਇਹ ਤਾਂ, ਜੇ ਤੁਸੀਂ ਕਹੋ ਤਾਂ ਆਪਾਂ ਇਹਦੇ ਦੂਜੇ ਮੰਨ ਲਾ ਤਾਏ ਦੇ ਚਾਚੇ ਦੇ ਮੁੰਡਿਆਂ ਨੂੰ ਲਿਆ ਕੇ ਆਪਾਂ
ਹਾਂ, ਉਹੀ ਕਹਿੰਦੇ ਵੀਰੇ ਭਰਾਵਾਂ ਨਾਲ ਤੁਸੀਂ ਗੱਲ ਕਰ ਲਿਓ ਤੇ।
ਘਰੇ ਸੇਵਾ ਕਰਵਾ ਦਿੰਦੇ ਹਾਂ ਜੀ। ਪਰ ਇਹ ਘਰੇ ਟਿਕਿਆ ਨਹੀਂ ਪਹਿਲਾਂ ਵੀ ਸਾਡੇ ਮੰਨ ਲਓ ਵੀ ਜਦੋਂ ਵੀ ਸੂਰਤੀ ਆਉਂਦਾ ਨਾ, ਸੂਰਤੀਆ ਪਿੰਡ ਆ ਸਾਡਾ,
ਹਾਂ, ਦੱਸਿਆ ਨੀ ਮੈਨੂੰ ਸੂਰਤੀਆ ਪਿੰਡ ਆ।
ਤੇ ਮੰਨ ਲਓ ਵੀ ਗੁਰੂ ਘਰ 'ਚ ਹੀ ਬਸ ਆਪਦੀ ਜੇ ਕੋਈ ਰਾਤ ਲਾ ਕੇ ਜਾਂਦਾ ਤਾਂ ਰਾਤ ਲਾ ਜਾਂਦਾ।
ਹੂੰ
ਘਰੇ ਤਾਂ ਇਹ ਆਉਂਦਾ ਹੀ ਨਹੀਂ। ਮੰਨ ਲਓ ਵੀ ਸਾਡੇ ਜ਼ਰੂਰ ਘਰੇ ਆ ਜਾਂਦਾ, ਚਾਹ ਚੂਹ ਤਾਂ ਪੀ ਜਾਂਦਾ, ਚਾਹ ਪਾਣੀ ਪੀ ਜਾਂਦਾ, ਬਹਿੰਦਾ ਤਾਂ ਇਹ ਬਸ 5-10 ਮਿੰਟ ਹੀ ਹੁੰਦਾ।
ਹੂੰ। ਚਲੋ ਵੀਰੇ ਸੁਨੇਹਾ ਲਾ ਦਿਓ ਤੇ ਜੇ ਆ ਸਕਦੇ ਹੋ ਕੋਈ ਨਾ 5-4 ਦਿਨ ਰੁਕ ਕੇ ਆ ਜਿਓ, ਥੋੜਾ ਸੈੱਟ ਹੋ ਜਾਊਗਾ 5-4 ਦਿਨਾਂ ਤੱਕ। ਤੁਸੀਂ 2-3 ਤਰੀਕ ਤੋਂ ਬਾਅਦ ਆ ਜਿਓ।
ਕੋਈ ਗੱਲ ਨਹੀਂ ਬਾਈ ਜੀ, ਜਿਵੇਂ ਵੀ ਤੁਸੀਂ ਕਹੋਗੇ ਅਸੀਂ ਉਵੇਂ ਤਿਆਰ ਹਾਂ। ਠੀਕ ਹੈ, ਜੇ ਤੁਸੀਂ ਕਹੋਗੇ ਘਰੋਂ ਵੀ ਸਾਂਭ ਲੈਂਦੇ ਹਾਂ, ਆਪਾਂ ਸਾਂਭ ਲਾਂਗੇ, ਪਰ ਇਹ ਜਦੋਂ ਵੀ ਸਹੀ ਹੋ ਗਿਆ ਟਿਕਦਾ ਤਾਂ ਹੈ ਨਹੀਂ, ਸਾਨੂੰ ਇੰਨਾ ਜ਼ਰੂਰ ਪਤਾ ਇਹਦੇ ਬਾਰੇ।
ਹੂੰ। ਚਲੋ ਕੋਈ ਨਾ ਵੀਰ ਜੀ, ਅਸੀਂ ਕਰਦੇ ਹਾਂ ਕੋਸ਼ਿਸ਼, ਤੁਸੀਂ ਗੇੜਾ ਮਾਰ ਜਿਓ ਹਨਾ।
ਵਾਹਿਗੁਰੂ
ਠੀਕ ਹੈ ਬਾਈ ਜੀ, ਠੀਕ ਹੈ। ਮੰਨ ਲਾ ਆਪਣਾ ਨਾ ਗੋਲੇ ਵਾਲੇ ਦੇ ਨਾਲ ਹੀ ਹੈ ਪਿੰਡ, ਤੁਹਾਡੇ ਕੋਲੇ ਗੋਲੇ ਵਾਲੇ ਦੇ ਵੀ ਆਉਂਦੇ ਹੁੰਦੇ ਆ ਸੇਵਾਦਾਰ।
ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਆਉਂਦੇ ਆ ਵੀਰ ਜੀ, ਆਉਂਦੇ ਆ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਬਾਈ ਜੀ, ਜਿਵੇਂ ਵੀ
ਫਤਿਹ ਜੀ।
ਓਕੇ
ਤੁਸੀਂ ਕਹੋਗੇ।
ਵਾਹਿਗੁਰੂ ਖਾਲਸਾ।
ਓਕੇ ਵੀਰ ਜੀ, ਓਕੇ ਵੀਰ ਜੀ, ਓਕੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ।
ਸਤਿ ਸ਼੍ਰੀ ਅਕਾਲ ਵੀਰ। ਇਹ ਵੀਰ ਅੰਗਰੇਜ਼ ਸਿੰਘ ਸੀ, ਉਹਨਾਂ ਨੇ ਵੀ ਵਧੀਆ ਗੱਲ ਕੀਤੀ। ਉਹਨਾਂ ਨੇ ਦੱਸਿਆ ਵੀ ਸਾਡੇ ਘਰਾਂ ਚੋਂ ਆ ਬਾਈ, ਸੂਰਤੀਆ ਪਿੰਡ ਆ ਬਾਈ ਦਾ ਹਨਾ, ਸਿਰਸਾ ਜ਼ਿਲ੍ਹਾ ਹਰਿਆਣੇ ਤੋਂ ਆ ਬਾਈ। ਤੇ ਚਲੋ ਕਮੀਆਂ ਤਾਂ ਬੰਦੇ 'ਚ ਅਸੀਂ ਸਾਰੇ ਹੀ ਭਰੇ ਪਏ ਆ ਕਮੀਆਂ ਦੇ ਤਾਂ, ਪਰ ਗੱਲ ਹੁਣ ਹਾਲਾਤਾਂ ਦੀ ਆ ਨਾ ਵੀ ਹਾਲਾਤ ਆ ਜਿਹੜੇ ਬਾਈ ਦੇ। ਆਧਾਰ ਕਾਰਡ, ਪੈਨ ਕਾਰਡ, ਪੈਸੇ ਤਾਂ ਨਹੀਂ ਕੋਈ ਕੋਲੇ ਨਹੀਂ ਕੋਈ। ਇਹ ਕੀ ਆ?
ਅੱਛਾ, ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ ਇਹਨਾਂ ਕੋਲੋਂ ਮਿਲੇ ਆ ਜੀ, ਤੇ ਬਾਕੀ ਇੱਕ ਕਾਗਜ਼ ਆ ਕੋਈ ਜਿਵੇਂ ਉੱਤੇ ਕਿਸ਼ਤਾਂ ਕੁਸ਼ਤਾਂ ਦਾ ਲਿਖਿਆ ਹੋਇਆ ਵਾ, ਤੇ ਬਾਕੀ ਹੋਰ ਕੋਈ ਪੈਸਾ ਧੇਲਾ ਇਹਨਾਂ ਕੋਲੇ ਕੋਈ ਨਹੀਂ ਮਿਲਿਆ, ਨਾ ਕੋਈ ਮੋਬਾਈਲ ਕੁਛ ਨਹੀਂ ਸੀ ਇਹਨਾਂ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂ, ਵੀਡੀਓ ਕਰ ਦੂੰਗਾ ਬਾਈ ਜੀ। ਜੋ ਕੁਛ ਸੀਗਾ।
ਮੋਬਾਈਲ ਕਹਿੰਦੇ ਸੀ, ਕਹਿੰਦੇ 20-25 ਹਜ਼ਾਰ ਦਾ ਇਹਨਾਂ ਨੇ ਲਿਆ ਸੀਗਾ, ਤੋੜ ਲਿਆ ਜੀ ਉੱਥੇ। ਆਹ 2-4 ਦਿਨਾਂ ਚ ਨਹੀਂ ਉੱਥੇ
ਹੈ ਨਹੀਂ, ਟੁੱਟਿਆ ਹੋਇਆ ਵੀ ਹੈ ਨਹੀਂ ਸੀ।
ਫਿਰ ਉਹ ਤਾਂ
ਹੈ ਨਹੀਂ,
ਡੱਬੇ ਦੀ ਫੋਟੋ ਭੇਜਤੀ ਸੀ।
ਗਊਸ਼ਾਲਾ 'ਚ ਵਗ ਗਿਆ ਜੀ, ਗਊਸ਼ਾਲਾ ਚਲਾ ਗਿਆ।
ਅੱਛਾ।
ਇਕੱਲਾ ਡੱਬਾ ਸੀਗਾ ਉੱਥੇ ਖਾਲੀ ਸੀ।
ਹੂੰ ਹੂੰ।
ਅਰਦਾਸ ਬੇਨਤੀ ਵੀ ਤੇ ਵੀਡੀਓ ਨੂੰ ਸ਼ੇਅਰ ਵੀ, ਤੇ ਹੋਰ ਕੋਈ ਚਾਹਣ ਵਾਲਾ ਬਾਪੂ ਨੂੰ ਜਾਣਨ ਵਾਲਾ ਪਛਾਣਨ ਵਾਲਾ ਮਿਲ ਜਾਵੇ।